ਹਾਏ ਹਾਏ, ਆ ਕੀ ਹੋ ਗਿਆ? ਹੁਣ ਤੇ ਮੈਨੂੰ ਮੰਮਾ ਨੇ ਗੁੱਸੇ ਹੀ ਬੜਾ ਹੋਣਾ ਵਾ। ਹੁਣ ਮੈਂ ਕੀ ਕਰਾਂ? ਇੱਕ ਕੰਮ ਕਰਦੀ ਆ, ਜਿਹੜਾ ਸੂਟ ਆ ਨਾ, ਇਹਨੂੰ ਇੱਧਰ ਨੂੰ ਕਰਕੇ ਤੇ ਛੇਤੀ ਛੇਤੀ ਡੱਬੇ 'ਚ ਰੱਖ ਲੈਂਦੀ, ਜਿਹੜਾ ਪਤਾ ਨਾ ਲੱਗੇ।
ਜੇ ਮੈਂ ਤੁਹਾਨੂੰ ਗੱਲ ਕਵਾਂ ਤੇ ਇੱਕ
ਦੱਸੋ।
ਕੱਪੜਿਆਂ ਦੀ ਤੇ ਸੈਟਿੰਗ ਹੋ ਗਈ ਆ ਸਾਰੀ, ਮੈਂ ਸਾਰੇ ਪ੍ਰੈਸ ਕਰਕੇ ਨਾ ਤੁਹਾਡੇ ਰੱਖ ਦਿੱਤੇ ਆ।
ਆਹੋ, ਚੱਲ ਵਧੀਆ ਕੀਤਾ ਵਾ, ਬੱਤੀ ਬੁੱਤੀ ਦਾ ਨਹੀਂ ਪਤਾ ਹੁੰਦਾ।
ਹਾਂਜੀ, ਬਸ ਆਪਣੇ ਹੀ ਰਹਿ ਗਏ ਆ ਤੇ ਨਿਆਣਿਆਂ ਦੇ ਰੱਖਣੇ ਆ, ਉਹ ਮੈਂ ਚੱਲ ਮੈਂ ਬਾਅਦ ਚ ਕਰ ਲੈਣੀ ਆ।
ਹੂੰ। ਆਹੋ।
ਤੇ ਭੱਜ ਦੌੜ ਵਿੱਚ ਟਾਈਮ ਜਿਹਾ ਨਹੀਂ ਲੱਗਾ ਤੇ ਮੇਰਾ ਇਰਾਦਾ ਸੀ ਵੀ ਮੈਂ ਪਾਰਲਰ ਤੇ ਮਾੜਾ ਜਿਹਾ ਜਾਣਾ ਸੀ।
ਤੇ ਜੇ ਤੂੰ ਜਾਣਾ ਹੈ ਤੇ ਫਿਰ ਨਿਆਣਿਆਂ ਲਾਗੇ ਕੌਣ ਰਹੂਗਾ?
ਨਿਆਣਿਆਂ ਲਾਗੇ ਕੋਈ ਨਹੀਂ, ਮੈਂ ਸਮਝਾ ਦਿੰਨੀ ਆ ਉਹਨਾਂ ਨੂੰ ਤੇ ਕੋਈ ਨਹੀਂ ਘਰ ਰਹਿ ਪੈਣਗੇ, ਤੇ ਤੁਸੀਂ ਮੈਨੂੰ ਲਾ ਕੇ ਆ ਜਿਓ ਉੱਥੇ ਤੇ ਫੇਰ ਆ ਕੇ ਤੇ ਲੈ ਜਿਓ।
ਹੂੰ। ਚੱਲ ਫਿਰ ਇਦਾਂ ਕਰ ਲੈਂਦੇ ਹਾਂ।
ਹੈਨਾ?
ਤੂੰ ਫੋਨ ਕੀਤਾ ਪਾਰਲਰ ਵਾਲੀ ਨੂੰ? ਉੱਥੇ ਹੀ ਆ?
ਹਾਂਜੀ, ਮੈਂ ਦੁਕਾਨ ਤੇ ਹੀ ਆ ਉਹ।
ਚੱਲ ਇਦਾਂ ਕਰਨਾ, ਤੈਨੂੰ ਮੈਂ ਛੱਡ ਆਉਣਾ ਵਾ ਤੇ ਮੈਂ ਆ ਜਾਊਂਗਾ ਤੇ ਫਿਰ ਮੈਨੂੰ ਫੋਨ ਕਰਦੀ ਤੂੰ।
ਚਲੋ ਠੀਕ ਆ।
ਹੂੰ, ਚੱਲ ਕੋਈ ਨਹੀਂ, ਇੱਥੇ ਹੀ ਉਦਾਂ ਮੈਂ ਘਰੇ ਹੀ ਆ, ਮੁੜ ਕੇ ਘਰ ਹੀ ਆ ਜਾਣਾ ਵਾ।
ਠੀਕ ਆ।
ਆਹੋ, ਚੱਲੀਏ ਫਿਰ।
ਚਲੋ ਫਿਰ। ਆਹੋ ਚਲੋ ਫਿਰ, ਮੈਂ ਆ ਗਈ ਜੀ।
ਚੱਲ ਫਿਰ ਛੇਤੀ ਉੱਠੀ ਉੱਥੋਂ ਹੁਣ,
ਹਾਂਜੀ ਹਾਂਜੀ ਬਸ।
ਮੁੜ ਕੇ ਤੈਨੂੰ ਪਤਾ ਮੇਰੇ ਕੋਲ ਕਾਬੂ ਆਉਣੇ ਆ।
ਇੰਨਾ ਟਾਈਮ ਨਹੀਂ ਲੱਗਣਾ ਉੱਥੇ ਤਾਂ, ਮਸਾਂ ਲੱਗਣਾ ਐਵੇਂ ਅੱਧਾ ਕੁ ਘੰਟਾ।
ਆਹੋ।
ਮੰਮਾ ਜੀ,
ਹਾਂਜੀ।
ਇੱਕ ਮਿੰਟ ਬਾਹਰ ਆਇਓ।
ਆਉਣੀ।
ਮੰਮਾ ਜੀ, ਹੁਣ ਤੇ ਮੇਰੇ ਵਾਲ ਸੁੱਕ ਗਏ, ਹੁਣ ਤੇ ਸਿਰ ਵਾਹ ਦੋ।
ਗੁਰਪ੍ਰੀਤ ਕਿੱਥੇ ਸੁੱਕ ਗਏ ਆ? ਆ ਸਾਰੇ ਵਾਲ ਹਾਲੇ ਇਧਰੋਂ ਗਿੱਲੇ ਆ।
ਮੰਮਾ, ਸੁੱਕ ਗਏ ਆ।
ਤੂੰ ਨਾ ਵਿੱਚੇ ਕੰਮ ਦੇ ਅੜਿੱਕਾ ਨਾ ਡਾਇਆ ਕਰ। ਮੈਂ ਹੁਣ ਮਾੜਾ ਜਿਹਾ ਅੱਡੇ ਤੇ ਚੱਲੀ ਸੀ, ਮੈਨੂੰ ਕੰਮ ਸੀ। ਮੈਨੂੰ ਉੱਥੋਂ ਹੋ ਕੇ ਆ ਲੈਣ ਦੇ, ਆ ਕੇ ਮੈਂ ਤੇਰਾ ਸਿਰ ਵਾਹ ਦੂੰਗੀ, ਠੀਕ ਆ ਨਾ? ਜਾਂ ਉੱਥੋਂ ਰਬੜ ਬੈਂਡ ਪਿਆ ਹੋਣਾ, ਫੜ ਕੇ ਲਿਆ ਤੇ ਮੈਂ ਤੇਰੀ ਪੋਨੀ ਕਰ ਦਿੰਨੀ ਆ ਉਹਨਾਂ ਤੱਕ। ਇੱਕ ਤੇ ਆ ਕੁੜੀ ਨੇ ਨਾ ਵਿੱਚੇ ਹੀ ਪੰਗਾ ਪਾਉਣਾ ਹੁੰਦਾ ਵਾ ਜਦੋਂ ਕਿਸੇ ਪਾਸੇ ਜਾਣ ਦਾ ਨਾਂ ਲੱਲਾਂ। ਆ ਜਾਗਾ ਹੁਣ।
ਮੰਮਾ,
ਹਾਂ।
ਮੈਨੂੰ ਉਹ ਸੂਟ ਪਾ ਦਿਓ ਜਿਹੜਾ ਕੱਲ ਪਾਉਣਾ ਵਾ।
ਹੁਣ ਤੂੰ ਜਾਨ ਖਾਈ ਜਾ ਚੰਗਾ, ਤੁਸੀਂ ਮੈਨੂੰ ਕਿਸੇ ਪਾਸੇ ਨਹੀਂ ਜਾਣ ਦੇਣਾ ਨੂਰ।
ਯਾਰ ਮੈਨੂੰ ਬੜਾ ਹੀ ਸੋਹਣਾ ਲੱਗਣਾ, ਮੇਰਾ ਜੀ ਕਰਦਾ ਮੈਂ ਉਹਨੂੰ ਵੇਖੀ ਜਾਵਾਂ।
ਤੇ ਕੱਲ ਨੂੰ ਪੁੱਤ ਬਰਾਤ ਤੇ ਕੀ ਪਾ ਕੇ ਜਾਣਾ ਮੈਨੂੰ ਇਹ ਦੱਸ। ਨਾਲੇ ਤੂੰ ਕਹਿੰਦਾ ਮੈਂ ਸਰਬਾਲਾ ਬਣਨਾ ਵਾ, ਤਾਂ ਸੂਟ ਗੰਦਾ ਕਰਨਾ ਪਾ ਕੇ।
ਨਹੀਂ ਕਰਦਾ ਗੰਦਾ।
ਮੈਨੂੰ ਪਤਾ ਨਾ ਤੇਰਾ, ਹੁਣੇ ਤੂੰ ਖੇਡਣ ਤੁਰ ਪੈਣਾ ਵਾ, ਤੇ ਕੱਲ ਨੂੰ ਵਿਆਹ ਤੇ ਕੀ ਪਾਉਣਾ ਈ ਓ? ਪਾ ਲਈ ਫਿਰ ਪੁਰਾਣਾ ਸੂਟ ਚੰਗਾ।
ਮੰਮਾ।
ਨੂਰ ਹਾਂ ਜੇ ਤੇਰੀ ਬੜੀ ਮਾੜੀ ਮੈਂ ਲਾਇਆ ਦਾ ਸਭ ਜਿੱਦ ਨਾ ਕਰਿਆ ਕਰ।
ਮੰਮਾ ਪਾ ਦੋ। ਜੇ ਨਹੀਂ ਜੇ ਨਹੀਂ ਪਾਉਣਾ ਤੇ ਮੈਨੂੰ ਜਿੱਥੇ ਚੱਲੇ ਫਿਰ ਮੈਨੂੰ ਨਾਲ ਲੈ ਕੇ ਜਾਓ।
ਅੱਛਾ, ਇਹ ਬੜਾ ਕੰਮ ਵਧੀਆ ਵਾ ਨਾ ਤੇਰਾ।
ਇੱਕ ਗੱਲ ਮੰਨ ਲਓ ਫਿਰ ਮੇਰੀ।
ਮੈਂ ਕੋਈ ਵੀ ਨਹੀਂ ਮੰਨਣੀ ਤੇਰੀ ਬਸ, ਠੀਕ ਆ ਨਾ? ਤੂੰ ਤਾਂ ਸਤਾਉਣਾ ਹੀ ਬੜਾ ਵਾ।
ਮੰਮਾ,
ਅੱਛਾ ਬਹਿ ਇੱਥੇ, ਤਾਂ ਕਰ ਲੈ ਫੜਾ। ਮੇਰੀ ਗੁਰਪ੍ਰੀਤ ਗੱਲ ਸੁਣ ਲੈ ਇੱਕ।
ਹਾਂਜੀ।
ਜਦੋਂ ਮੈਂ ਇੱਕ ਵਾਰ ਸਿਰ ਨਵਾਲ ਦਿੰਦੀ ਆ ਨਾ ਤੇ ਹਫ਼ਤਾ ਕੁ ਕੱਢ ਲਿਆ ਕਰ, ਠੀਕ ਵਾ ਨਾ? ਮੇਰੇ ਕੋਲ ਰੋਜ਼ ਨਹੀਂ ਨਵਾਲਿਆ ਜਾਂਦਾ ਹੈਗਾ।
ਮੰਮਾ, ਗੰਦਾ ਹੀ ਹੋ ਜਾਂਦਾ ਵਾ।
ਤੇ ਮਿੱਟੀ 'ਚ ਘੱਟ ਖੇਡ ਲਿਆ ਕਰੋ। ਹਾਂ, ਇੱਧਰ ਆ, ਮੇਰੀ ਗੱਲ ਸੁਣ। ਹਨਾਂ ਦੇ ਮੂੰਹ ਕਰ। ਹੁਣ ਇਹਨੂੰ ਏਦਾਂ ਹੀ ਰਹਿਣ ਦੇ ਤੇ ਸਵੇਰੇ ਹੁਣ ਜਦੋਂ ਜਾਣਾ ਵਾ ਨਾ ਵਿਆਹ, ਉਦੋਂ ਫਿਰ ਸਵੇਰੇ ਸਿਰ ਵਾ ਦੂੰਗੀ। ਹੁਣ ਇਹਨੂੰ ਏਦਾਂ ਹੀ ਰਹਿਣ ਦੇ, ਠੀਕ ਵਾ? ਇੱਧਰ ਆ, ਤੈਨੂੰ ਮੈਂ ਕੰਮ ਦੱਸਾਂ ਇੱਕ। ਇੱਥੇ ਖਲੋ।
ਹਾਂਜੀ।
ਆੜੇ ਕੱਪੜੇ ਆ ਨਾ, ਇੱਕ ਤੇ ਨੂਰ ਇੰਨਾ ਖਲਾਰਾ ਪਾਉਂਦਾ ਵਾ ਨਾ, ਇਹਨਾਂ ਨੂੰ ਸਾਰੇ ਤਹਿ ਕਰਕੇ ਨਾ ਤੇ ਵਿੱਚ ਪਾ ਲਾ।
ਮੰਮਾ, ਜਿੱਥੇ ਚਲੇ ਮੈਂ ਨਾਲ ਲੈ ਕੇ ਜਾਓ। ਹਾਂ।
ਆ ਵੀ ਸੂਟ ਇਹਦਾ ਵਿੱਚ ਪਾ ਦੇ ਡੱਬੇ ਦੇ ਪੈਕ ਕਰਕੇ ਤੇ ਆਪਣਾ ਸੂਟ ਵੀ ਵਿੱਚ ਪਾ ਲਾ, ਚੰਗਾ?
ਮੰਮਾ, ਲੈ ਜਾਓ।
ਹਾਂ।
ਨਾਲ ਲੈ ਜਾਓ ਮੈਨੂੰ।
ਨੂਰ, ਮੈਂ ਕਿਉਂ ਸਿਰ ਖਾਨਾ ਹੁੰਨਾ ਆ ਵੀ? ਮੈਨੂੰ ਜਾ ਲੈਂਦੇ, ਸਿਰਫ ਪੰਜ ਮਿੰਟ ਉੱਥੇ ਲੱਗਣੇ ਪੁੱਤ।
ਨਹੀਂ, ਮੈਨੂੰ ਨਾਲ ਲੈ ਕੇ ਜਾਓ।
ਮੈਂ ਆਉਂਦਿਆਂ ਨੂੰ ਚੀਜੀ ਆਪਣੇ ਪੁੱਤ ਲਈ ਲੈ ਕੇ ਆਉਂਗੀ। ਮੈਨੂੰ ਦੱਸ ਕੀ ਖਾਣਾ?
ਲੇਜ।
ਚੱਲ ਠੀਕ ਆ, ਪੱਕਾ ਲਿਆ ਕੇ ਦਊਂਗੀ, ਠੀਕ ਆ? ਬਸ ਘਰ ਰਹਿਣਾ ਵਾ। ਚੱਲ ਬਹਿ ਉੱਥੇ।
ਮੰਮਾ, ਮੇਰੇ ਲਈ ਵੀ ਇੱਕ ਪੈਕਟ ਲੈ ਆਇਓ ਲੇਸ ਦਾ।
ਗੁਰਪ੍ਰੀਤ, ਆਹ ਭਲਾ ਕੀ ਕੰਮ ਹੋਇਆ? ਉਹ ਤੇ ਜਿੱਦ ਕਰਨ ਦਿਆ ਤੇ ਮੈਂ ਤਾਂ ਲੱਗੀ ਆ ਲਿਆਉਣ। ਤੂੰ ਵਿੱਚੇ ਹੀ ਆਪਣਾ ਡਿੱਕਾ ਡਾ ਕੇ ਬਹਿ ਜਾ ਕਰ, ਠੀਕ ਵਾ ਨਾ?
ਮੰਮਾ, ਮੈਂ ਵੀ ਤੇ ਨਿੱਕੀ ਆ ਜੇ।
ਚੁੱਪ ਕਰਕੇ ਦਾ ਕੰਮ ਕਰ ਲਾ। ਲੈ ਆਈ ਚੀਜੀ ਤੇਰੇ ਵਾਸਤੇ ਇੱਥੇ।
ਹਾਏ, ਆ ਕੀ ਹੋ ਗਿਆ ਹੁਣ? ਤੇ ਮੈਨੂੰ ਮੰਮਾ ਨੇ ਗੁੱਸੇ ਹੀ ਬੜਾ ਹੋਣਾ ਵਾ। ਹੁਣ ਮੈਂ ਕੀ ਕਰਾਂ? ਇੱਕ ਕੰਮ ਕਰਦੀ ਆ, ਜਿਹੜਾ ਸੂਟ ਆ ਨਾ, ਇਹਨੂੰ ਇੱਧਰ ਨੂੰ ਕਰਕੇ ਤੇ ਛੇਤੀ ਛੇਤੀ ਡੱਬੇ 'ਚ ਰੱਖ ਲੈਂਦੀ, ਜਿਹੜਾ ਪਤਾ ਨਾ ਲੱਗੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ।
ਤੇ ਦੀਦੀ, ਮੈਂ ਨਾ ਫੇਸ਼ੀਅਲ ਕਰਵਾਉਣਾ ਸੀ, ਤੇ ਕਿਹੜਾ ਸਹੀ ਰਹੇਗਾ?
ਹਾਂਜੀ। ਫੇਸ਼ੀਅਲ ਓ ਪਲੱਸ ਥ੍ਰੀ ਦਾ।
ਠੀਕ ਆ।
ਹਾਂ।
ਸਾਡੇ ਵੀ ਨਾ ਲਾਗੇ ਮੈਰਿਜ ਆ ਗਈ ਆ ਤੇ ਉਹ ਵੀ ਥੋੜੇ ਦਿਨਾਂ ਵਿੱਚ ਹੀ ਤਿਆਰੀ ਦੇ ਆ ਕਰਨ ਤੇ ਉਹਦਾ ਕਰਕੇ ਐਵੇਂ ਸ਼ੀਸ਼ੇ ਦੇ ਵਿੱਚ ਟਾਈਮ ਨਹੀਂ ਲੱਗਾ ਆਉਣ ਦਾ ਪਹਿਲਾਂ।
ਠੀਕ ਹੈ, ਠੀਕ ਹੈ। ਕੋਈ ਨਹੀਂ, ਕੋਈ ਨਹੀਂ, ਓ ਪਲੱਸ ਥ੍ਰੀ ਦਾ ਵੀ ਸਹੀ ਆ।
ਹਾਂਜੀ।
ਬਾਕੀ ਲੋਟਸ, ਪਰਲ ਦਾ ਜਿਹੜਾ ਤੁਹਾਨੂੰ ਪਸੰਦ ਲੱਗਦਾ, ਅੰਦਰ ਬੇਟੀ ਹੈਗੀ ਆ, ਤੁਸੀਂ ਉਹਨਾਂ ਨੂੰ ਪੁੱਛ ਲਓ ਗੁੜੀਆ ਨੂੰ, ਜਿਹੜਾ ਕਰਵਾਉਣਾ ਕਰਵਾ ਲਓ।
ਠੀਕ ਠੀਕ ਠਾਕ, ਅੰਦਰ ਚੱਲ ਜਾ।
ਹਾਂਜੀ, ਚਲੋ।
ਠੀਕ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਮੈਂ ਨਾ ਫੇਸ਼ੀਅਲ ਕਰਵਾਉਣਾ ਸੀ।
ਅੱਛਾ ਅੱਛਾ।
ਹਾਂਜੀ।
ਹੋਰ ਥਰੈਡਿੰਗ ਵਗੈਰਾ?
ਹਾਂਜੀ ਹਾਂਜੀ, ਉਹ ਵੀ ਕਰਵਾਉਣੀ ਆ।
ਅੱਛਾ ਠੀਕ, ਤੇ ਫੇਸ਼ੀਅਲ ਕਿਹੜਾ ਕਰਵਾਉਣਾ ਤੁਸੀਂ? ਲੋਟਸ ਦਾ, ਅਰੋਮਾ ਮੈਜਿਕ ਦਾ?
ਦੇਖ ਲਓ ਤੁਸੀਂ ਆਪਣੇ ਹਿਸਾਬ ਨਾਲ।
ਠੀਕ, ਡੀ ਟੈਨ ਦਾ ਕਰ ਦਿੰਦੀ ਹਾਂ ਤੁਹਾਡੇ।
ਹਾਂਜੀ, ਕਰ ਦਿਓ।
ਓਕੇ। ਦੀਦੀ, ਕੋਈ ਫੰਕਸ਼ਨ ਆ ਗਿਆ ਸੀ?
ਹਾਂਜੀ, ਫੰਕਸ਼ਨ ਨਾ ਸਾਡੇ ਮੈਰਿਜ ਦਾ ਲਾਗੇ ਚਾਚਾ ਜੀ ਦੇ ਬੇਟੇ ਦੀ।
ਅੱਛਾ ਅੱਛਾ।
ਹਾਂਜੀ,
ਠੀਕ।
ਚਾਚਾ ਜੀ ਦੇ ਬੇਟੇ ਦੀ ਆ ਮੈਰਿਜ। ਤੇ ਪਹਿਲਾਂ ਤੇ ਕਾਫੀ ਟਾਈਮ ਲੱਗ ਗਿਆ ਤਿਆਰੀ ਤੁਰੀ ਕਰਦਿਆਂ ਹੀ, ਹੈ ਥੋੜੇ ਦਿਨਾਂ ਵਿੱਚ ਹੀ ਨਾ, ਉਹਦਾ ਕਰਕੇ ਮੇਰੇ ਕੋਲ ਆਇਆ ਹੀ ਨਹੀਂ ਗਿਆ।
ਅੱਛਾ। ਓ ਠੀਕ ਹੈ।
ਹਾਂਜੀ, ਵਧੀਆ ਜਿਹਾ ਕਰਿਓ ਜਿਹੜਾ ਗਲੋ ਆ ਜੇ।
ਚਲੋ ਦੀਦੀ, ਤੁਹਾਡਾ ਹੋ ਗਿਆ।
ਠੀਕ ਆ ਜੀ, thank you.
Check ਕਰ ਲਓ ਹੁਣ ਤੁਸੀਂ।
ਹਾਂਜੀ ਦੀਦੀ, ਠੀਕ ਆ, ਥ੍ਰੈਡਿੰਗ ਕਰ ਦਿਓ ਹੁਣ।
ਹਾਂਜੀ ਠੀਕ। ਸਟ੍ਰੈਚ ਕਰਿਓ ਥੋੜਾ। ਹਾਂਜੀ।
ਚੈੱਕ ਕਰੋ।
ਹਾਂਜੀ, ਠੀਕ ਆ।
ਹਾਂਜੀ, ਹੋ ਗਿਆ ਫੇਸ਼ੀਅਲ?
ਹਾਂਜੀ ਦੀਦੀ, ਹੋ ਗਿਆ। ਤੇ ਕਿੰਨੇ ਪੈਸੇ ਜੀ?
ਪੰਜ ਸੌ ਰੁਪਈਆ ਦੇ ਦਿਓ।
ਠੀਕ ਆ, ਥ੍ਰੈਡਿੰਗ ਵਿੱਚ?
ਹਾਂਜੀ, ਵਿੱਚ।
ਠੀਕ ਆ, ਲਓ।
ਠੀਕ ਠੀਕ, ਓਕੇ।
ਇਹ ਹਾਂਜੀ, ਵਧੀਆ।
ਵਧੀਆ ਲੱਗਾ ਫੇਸ਼ੀਅਲ?
ਮੇਰਾ ਫੋਨ ਹੀ ਇੱਥੇ। ਫੋਨ ਲਾਵਾਂ ਇਹਨਾਂ ਨੂੰ, ਆਏ ਨਹੀਂ ਹਲੇ ਤੱਕ। ਹੈਲੋ, ਇਹ ਮੈਂ ਹੋ ਗਈ ਸੀ ਫ੍ਰੀ ਤੇ ਲੈ ਜਾਓ ਆ ਕੇ। ਹਾਂਜੀ, ਆ ਜਾਓ ਫਿਰ ਹੈਂ। ਠੀਕ।
ਸੰਦੀਪ, ਕਿੰਨਾ ਕੰਮ ਰਹਿ ਗਿਆ ਪੁੱਤ?
ਮੰਮੀ ਬਸ ਲੱਗ ਗਈ ਆ। ਮੇਰਾ ਇਰਾਦਾ ਵਾ ਥੋੜੀ ਥੋੜੀ ਲਵਾਵਾਂ, ਇੱਕ ਗਰਮੀ ਬੜੀ ਆ, ਇੰਨੀ ਕੁ ਬਹੁਤ ਆ ਨਾ।
ਚੱਲ ਵੇਖ ਪੁੱਤ, ਵੇਖ ਲੈ ਜਿੰਨੀ ਕੁ ਲਵਾਉਣੀ ਲਵਾ ਲਾ। ਮੈਂ ਤਾਂ ਕਹਿੰਦੀ ਲਵਾ ਲਾ ਸਾਰੀ ਚੰਗੀ ਤਰ੍ਹਾਂ। ਹੈਂ, ਹੁਣ ਕੁੜੀ ਤੇ ਘਰ ਆਈ ਆ ਤੇ ਚੱਜ ਨਾਲ ਲੱਗ ਜੂਗੀ।
ਨਹੀਂ ਨਹੀਂ ਮੰਮੀ, ਬੜੀ ਆ ਇੰਨੀ ਕੁ, ਮੇਰੇ ਕੋਲ ਲਵਾਈ ਨਹੀਂ ਜਾਣ ਡਈ, ਗਰਮੀ ਬੜੀ ਲੱਗਣ ਡਈ ਆ। ਮੰਮੀ ਮਹਿੰਦੀ ਤੇ ਲੱਗ ਗਈ ਆ ਤੇ ਦੀਦੀ ਨੂੰ ਪੈਸੇ ਲਿਆ ਦਿਓ। ਦੀਦੀ ਕਿੰਨੇ ਪੈਸੇ ਬਣੇ ਤੁਹਾਡੇ?
ਕੋਈ ਨਹੀਂ, ਰਹਿਣ ਦੋ, ਪੈਸੇ ਦੀ ਕਿਹੜੀ ਗੱਲ ਆ।
ਨਹੀਂ ਪੁੱਤ, ਪੈਸੇ ਦੇ ਨੇ।
ਨਹੀਂ ਨਹੀਂ, ਪੈਸੇ ਦੇਣੇ ਆ,
ਨਹੀਂ ਨਹੀਂ, ਰਹਿਣ ਦੋ, ਕੋਈ ਗੱਲ ਨਹੀਂ।
ਇੰਨੀ ਦੂਰੋਂ ਤੁਸੀਂ ਆਏ ਆ, ਦੱਸ ਦਿਓ ਕਿੰਨੇ ਬਣੇ ਆ।
ਚੱਲ ਤੁਸੀਂ ਬਹੁਤੀ ਜਿੱਦ ਕਰਦੇ ਤਾਂ ਪੰਜ ਸੌ ਰੁਪਈਆ ਦੇ ਦਿਓ ਫਿਰ।
ਮੰਮੀ ਲਿਆ ਦਿਓ ਫਿਰ ਪੈਸੇ।
ਚੱਲ ਮੈਂ ਲਿਆਉਣੀ ਆ। ਲੈ ਪੁੱਤ ਪੈਸੇ, ਹੁਣ ਬਹਿ ਜਾ, ਚਾਹ ਧਰੀ ਆ, ਪੀ ਕੇ ਜਾਈ ਮੇਰਾ ਪੁੱਤ।
ਨਹੀਂ ਆਂਟੀ, ਮੈਂ ਨਾ ਦੁਕਾਨ ਤੇ ਵੀ ਜਾਣਾ, ਫੋਨ ਆਉਂਦਾ ਦੁਕਾਨ ਤੋਂ, ਮੈਂ ਫੇਰ ਆ ਜਾਂਗੀ।
ਬਹਿ ਜਾਓ ਦੀਦੀ, ਚਾਹ ਪੀ ਕੇ ਚੱਲ ਜਾਂਦੇ।
ਹੋਰ ਕਿਤੇ ਵੀ ਮਹਿੰਦੀ ਲਾਉਣ ਜਾਣਾ? ਨਹੀਂ ਨਹੀਂ, ਕੋਈ ਨਹੀਂ, ਬਾਅਦ ਚ ਪੀ ਲਾਂਗੀ।
ਚੱਲ ਠੀਕ ਆ ਪੁੱਤ।
ਮੰਮੀ ਚੱਲ ਗਏ ਦੀਦੀ?
ਆਹੋ ਪੁੱਤ, ਚੱਲ ਗਏ ਆ। ਪੁੱਤ ਮਹਿੰਗੀ ਲੱਗ ਗਈ ਮਹਿੰਦੀ ਹਨਾ, ਹੁਣ ਤੂੰ ਬੇਗਾਨੀ ਹੋਏ ਨਾ ਵਾ। ਮਾਂ ਤੇਰੀ ਨੇ ਇਕੱਲੀ ਰਹਿ ਨਾ। ਦੱਸ ਕੀ ਕਰਨਾ, ਮੇਰਾ ਜੀਅ ਨਹੀਂ ਲੱਗਣਾ ਤੇਰੇ ਬਗੈਰ।
ਮੰਮੀ ਏਦਾਂ ਕਿਉਂ ਕਰਨ ਡੇ ਤੁਸੀਂ?
ਪੁੱਤ ਮੈਂ ਇਕੱਲੀ ਕੀ ਕਰਾਂਗੀ ਇੱਥੇ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਏਦਾਂ ਕਰੋਗੇ ਤੇ ਮੇਰਾ ਜੀ ਲੱਗ ਜੂਗਾ ਫਿਰ ਉੱਥੇ।
ਪੁੱਤ ਮੇਰੀ ਗੱਲ ਸੁਣ, ਆਉਂਦੀ ਜਾਂਦੀ ਰਹੀ ਚੰਗਾ। ਹੁਣ ਮਾਂ ਵੱਲ ਵੀ ਧਿਆਨ ਰੱਖੀ, ਮਾਂ ਵੱਲ ਵੀ ਜਾਣਾ ਵਾਪਸ ਕਿਤੇ ਮੁੜ ਕੇ।
ਨਹੀਂ ਨਹੀਂ ਮੰਮੀ, ਮੰਮੀ ਤੁਸੀਂ ਟੈਨਸ਼ਨ ਨਾ ਲਓ, ਮੈਂ ਆਉਂਦੀ ਜਾਂਦੀ ਰਿਹਾ ਕਰੂੰਗੀ। ਤੁਹਾਡੇ ਕੋਲ ਨਹੀਂ ਆਉਣਾ ਤੇ ਕਿੱਥੇ ਜਾਣਾ?
ਪੁੱਤ ਮੇਰੇ ਕੋਲ ਤਾਂ ਕੁਛ ਵੀ ਨਹੀਂ ਰਹਿ ਜਾਣਾ ਹੁਣ। ਹੈਂ, ਤੂੰ ਹੁੰਦੀ ਸੀ ਤੇ ਚੱਲ ਮੇਰੇ ਨਾਲ ਦੁੱਖ ਸੁੱਖ ਫੋਲਦੀ ਸੀ। ਕੀ ਕਰਨਾ ਦੱਸ ਮੈਂ ਇਕੱਲੀ ਨੇ, ਮਾਵਾਂ ਧੀਆਂ ਚੱਲ ਸੌ ਗੱਲਾਂ ਕਰਦੀਆਂ ਸੀ। ਪੁੱਤ ਮੇਰਾ ਫੋਨ ਕਰਦਾ ਰਹੀਂ ਦਿਨ ਰਾਤ ਚੰਗਾ, ਇਹੋ ਹੀ ਗੱਲਾਂ ਬਾਤਾਂ ਮਾਰ ਲਿਆ ਕਰਾਂਗੀਆਂ, ਹੋਰ ਕੀ ਆ।
ਮੰਮੀ ਤੁਸੀਂ ਕਿਉਂ ਫਿਕਰ ਕਰਨ ਡੇ ਆ? ਬਸ ਇੱਕ ਵਿਆਹ ਹੀ ਹੋਣ ਲੱਗਾ ਵਾ, ਮੈਂ ਵੀ ਆਉਂਦੀ ਜਾਂਦੀ ਰਹੂੰਗੀ, ਤੁਸੀਂ ਵੀ ਆ ਜਾਇਆ ਕਰਿਓ। ਇਹ ਨਾ ਹੋਵੇ ਤੁਸੀਂ ਚੇਤਾ ਭੁਲਾ ਲਿਆ, ਜਦੋਂ ਜੀ ਨਾ ਲੱਗੇ ਮੇਰੇ ਕੋਲ ਆ ਗਏ।
ਠੀਕ ਆ ਪੁੱਤ, ਕਰ ਮੇਰੀ ਧੀ, ਰੋਣਾ ਨਹੀਂ ਚੰਗਾ, ਦਿਲ 'ਚ ਨਹੀਂ ਕੁਛ ਵੀ ਕਰਨਾ ਮੇਰਾ ਪੁੱਤ। ਕੋਈ ਗੱਲ ਨਹੀਂ, ਜਦੋਂ ਜੀਅ ਕਰਦਾ ਉਦੋਂ ਆ ਜਾਇਆ ਕਰੀ ਚੰਗਾ।
ਮੰਮੀ ਤੁਸੀਂ ਵੀ ਨਹੀਂ ਕੋਈ ਟੈਨਸ਼ਨ ਲੈਣੀ।
ਨਹੀਂ ਪੁੱਤ ਮੈਂ ਨਹੀਂ ਲੈਣੀ, ਦੁੱਖ ਸੁੱਖ ਫੋਲਦੀਆਂ ਸੀ, ਹੁਣ ਕ- ਇਕੱਲੀ ਨੇ ਰਹਿ ਜਾਣਾ ਮੈਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫੋਨ ਕਰਦੇ ਰਿਹੋ।
ਚੰਗਾ ਪੁੱਤ, ਮੇਰਾ ਪੁੱਤ ਇੱਦਾਂ ਨਹੀਂ ਕਰਨਾ, ਦਿਲ 'ਚ ਨਹੀਂ ਕੁਛ ਵੀ ਕਰਨਾ ਚੰਗਾ। ਮੇਰੀ ਧੀ ਜਦੋਂ ਜੀਅ ਕਰੇ ਉਦੋਂ ਹੀ ਆ ਜਾਣਾ, ਇਹ ਨਹੀਂ ਆਖਣਾ ਮੈਂ ਫੋਨ ਕਰਕੇ ਪੁੱਛਾਂ, ਮਿੰਟੋ ਮਿੰਟ ਹੀ ਆ ਜਾਣਾ ਚੰਗਾ।
ਠੀਕ ਹੈ ਮੰਮੀ।
ਹਾਂ ਪੁੱਤ ਮੇਰੀ ਗੱਲ ਸੁਣ, ਰਾਤ ਨੂੰ ਤੇਰੇ ਨਾਨਕਿਆਂ ਨੇ ਆ ਜਾਣਾ ਵਾ, ਠੀਕ ਆ? ਉਹਨਾਂ ਰਾਤ ਨੂੰ ਚੂੜਾ ਚਾਰਾ ਚੜਾਉਣਾ ਤੈਨੂੰ, ਰਸਮ ਹੁੰਦੀ ਹੈ ਨਾ ਚੂੜੇ ਦੀ ਵੀ। ਤੇ ਸਵੇਰੇ ਇਹ ਵੀ ਤੂੰ ਆਪਣਾ ਸਮਾਨ ਆਪਣਾ ਸਾਰਾ ਸਾਂਭ ਲਈ, ਜਿਹੜਾ ਸੂਟ ਸਾਟ ਆ ਨਾਨਕਿਆਂ ਵਾਲਾ ਉਹ ਵੀ ਰੱਖ ਲਈ, ਪਾਉਣਾ ਨਾ ਸਵੇਰੇ, ਸੂਟ ਹੀ ਸੋਹਣਾ ਲੱਗਦਾ ਲਾਵਾਂ ਤੇ। ਤੇ ਮੇਰੀ ਧੀ ਐਂ ਸਮਾਨ ਸਮੂਨ ਸਾਰਾ ਪਾ ਲਈ, ਠੀਕ ਆ? ਤੂੰ ਮੈਂ ਵੇਖਾਂ ਹਲਵਾਈਆਂ ਵੱਲ ਕੀ ਕਰਨ ਡੇ ਤੇ ਕੀ ਨਹੀਂ।
ਮੰਮੀ ਮੈਂ ਸੂਟ ਵੀ ਪ੍ਰੈਸ ਕਰਕੇ ਰੱਖ ਲਿਆ ਵਾ, ਮੈਨੂੰ ਪਤਾ ਸੀ ਜਦੋਂ ਪ੍ਰਾਹੁਣੇ ਆ ਗਏ ਨਾ ਫਿਰ ਕੋਈ ਕੰਮ ਨਹੀਂ ਹੋਣਾ, ਤੇ ਤੁਸੀਂ ਟੈਨਸ਼ਨ ਨਾ ਲਓ। ਮੰਮੀ ਕਿੱਡੀ ਛੇਤੀ ਛੇਤੀ ਸਾਰੇ ਕੰਮ ਹੋ ਗਏ ਆ ਨਾ, ਪਤਾ ਹੀ ਨਹੀਂ ਲੱਗਾ।
ਹਾਂ ਪੁੱਤ, ਚੱਲ ਪੁੱਤ ਗੱਲਾਂ ਤੇ ਮੁੱਕਣੀਆਂ ਨਹੀਂ, ਫੇਰ ਕਰ ਲਾਂਗੇ, ਕੋਈ ਗੱਲ ਨਹੀਂ। ਮੈਂ ਵੇਖਾਂ ਹਲਵਾਈਆਂ ਵੱਲ, ਨਾਲੇ ਪ੍ਰਾਹੁਣੇ ਨੇ ਆ ਜਾਣਾ ਚੰਗਾ।
ਕੋਈ ਗੱਲ ਨਹੀਂ ਮੰਮੀ, ਵੇਖ ਲਓ ਤੁਸੀਂ।
ਆਹੋ ਤੇ ਫਿਕਰ ਨਹੀਂ ਕਰਨਾ ਮੇਰਾ ਪੁੱਤ।
ਮੰਮੀ ਵਿਚਾਰੀ ਨਾ ਸੱਚੇ ਰੋਣ ਡੇ ਆ। ਜੇ ਅੱਜ ਮੇਰਾ ਭਰਾ ਹੁੰਦਾ ਤੇ ਉਹਨੇ ਸਾਰੀਆਂ ਰਸਮਾਂ ਪੂਰੀਆਂ ਕਰਨੀਆਂ ਸੀ। ਹੁਣ ਸਹਾਰਾ ਮੈਂ ਹੀ, ਇਹ ਵੀ ਵਿਚਾਰੇ ਇਕੱਲੇ ਕੀ ਕਰਨਗੇ। ਮੈਂ ਤੇ ਰੱਬ ਅੱਗੇ ਇਹੀ ਅਰਦਾਸ ਕਰਦੀ ਆ, ਜਿੱਦਾਂ ਮੈਨੂੰ ਇੱਥੇ ਸੁੱਖ ਮਿਲਿਆ ਸੀ ਨਾ, ਅਗਲੇ ਘਰ ਵੀ ਇੱਦਾਂ ਹੀ ਸੁੱਖ ਮਿਲੇ।
ਫੋਨ ਆ ਗਿਆ ਭਾਬੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਵਧੀਆ ਵਧੀਆ, ਤੁਸੀਂ ਦੱਸੋ? ਹਾਂਜੀ ਹਾਂਜੀ, ਨਹੀਂ ਵਿਹਲੇ ਹੀ ਆ। ਹਾਂਜੀ ਹਾਂਜੀ। ਕੁਛ ਨਹੀਂ, ਬਸ ਕਰਨਾ ਕੀ ਜੇ, ਵਿਆਹ ਵਾਲਿਆਂ ਦੇ ਘਰੋਂ ਆਏ ਸੀ। ਵਿਆਹ ਚੱਲਣ ਦਿਆ ਹਾਲੇ, ਹਾਲੇ ਸਵੇਰੇ ਬਰਾਤ ਆ। ਹਾਂਜੀ ਹਾਂਜੀ। ਨੂਰ ਗੋਪੀ ਸੌਂ ਗਏ ਆ। ਸਾਰਾ ਦਿਨ ਨਹੀਂ ਬਹਿੰਦੇ ਹੈਗੇ ਭਾਬੀ। ਬਥੇਰਾ ਕਹਿੰਨੀ ਆ ਵੀ ਬਗਾਨੇ ਘਰ ਜਾ ਕੇ ਸ਼ੈਤਾਨੀ ਨਾ ਕਰਿਆ ਕਰੋ, ਪਰ ਨਾ ਹਟਦੇ ਹੀ ਨਹੀਂ ਆ ਕਿਤੇ।
ਉਹੋ ਹੀ ਨਾ ਹੈ ਤੇ ਚਲੋ ਨਿਆਣੇ ਹੀ ਆ, ਪਰ ਫਿਰ ਵੀ ਨਾ ਐਵੇਂ ਪ੍ਰਾਹੁਣੇ ਪੁਰਾਣੇ ਆਏ ਹੁੰਦੇ ਫਿਰ ਚੰਗੇ ਨਹੀਂ ਲੱਗੀਦਾ ਹੈਗਾ। ਨਹੀਂ ਹੁਣ ਸੌਂ ਗਏ ਆ, ਮੈਂ ਕਹਿੰਦੀ ਮੈਂ ਕਿਹਾ ਸੌਂ ਜਾਓ ਹੁਣ ਤੇ ਮੁੜ ਕੇ ਫਿਰ ਸਵੇਰੇ ਤਿਆਰ ਹੋਣਾ ਆ ਤੇ ਟਾਈਮ ਨਾਲ ਉੱਠਿਓ। ਬੜਾ ਚਾਅ ਕੇ ਨੂਰ ਨੂੰ ਤੇ ਇੰਨਾ ਚਾਅ ਵਾ ਕਿ ਮੈਂ ਸਰਬਾਲਾ ਬਣਨਾ ਵਾ। ਹਾਂਜੀ ਹਾਂਜੀ। ਨਾ ਬੜਾ ਖੁਸ਼ ਵਾ ਕਿ ਕਿ ਚਾਚੂ ਦਾ ਵਿਆਹ ਆ। ਹਾਂ ਹੋਰ ਠੀਕ ਆ ਵੀਰ ਜੀ ਹੁਣੀ? ਠੀਕ ਆ ਠੀਕ ਆ, ਚਲੋ ਠੀਕ ਹੀ ਚਾਹੀਦਾ ਵਾ। ਵਿਆਹ ਵਿਊ ਭਾਬੀ ਏਦਾਂ ਸਿੰਪਲ ਸਾਦਾ ਜਿਹਾ ਹੀ ਕਰਨ ਦੇ ਆ, ਹੈ ਨਹੀਂ ਬਹੁਤਾ ਜਾਣਿਆਂ ਨੂੰ ਨਹੀਂ ਆਖਿਆ ਹੈਗਾ ਵੀ। ਆਹੋ। ਨਹੀਂ ਨਹੀਂ, ਆਂਦੇ ਖਰੇ ਪਹਿਲੇ ਮੁੰਡੇ ਵਾਰੀ ਕਰ ਕੁਰ ਲਿਆ ਸੀ, ਵੱਡੇ ਵਾਰੀ ਸਾਰਾ ਕੁਝ ਤੇ ਇਹਦੇ ਵਾਰੀ ਨੀ ਗਾ ਬਹੁਤਾ ਕੀਤਾ ਹੈਗਾ। ਇਹੋ ਹੀ ਬਸ ਆਪਣੇ ਹੀ ਆ ਘਰ ਵਾ ਤੇ ਪ੍ਰਾਹੁਣਿਆਂ ਨੇ ਖਰੇ ਆਖਣ ਦੇ ਉੱਥੇ ਹੀ ਆਏ ਉਹਨਾਂ ਦੇ ਉੱਥੇ ਹੀ ਉਹਨਾਂ ਚੱਲ ਜਾਣਾ ਜਿਹੜੇ ਆਉਣੇ ਦੋ ਚਾਰ। ਆ ਭੂਆ ਜੀ ਆਏ ਆ। ਆਹੋ ਉਹ ਇੱਥੇ ਹੀ ਆ ਉਦਣ ਦੇ ਹੀ, ਤੇਲ ਵਾਲ ਦਿਨ ਦੇ ਹੀ ਅੱਗੇ ਤੇ ਆਏ। ਹੂੰ। ਆਹੋ ਵੇ ਕੱਲ ਬਰਾਤ ਹੋ ਗਈ ਤੇ ਵਿਆਹ ਲੰਘ ਜਾਣਾ, ਕਿੰਨੇ ਦਿਨ ਹੋ ਗਏ ਵਿਆਹ ਵਿਆਹ ਲਾਈ ਸੀ ਨਿਆਣਿਆਂ ਨੇ। ਤੇ ਹੋਰ ਨਹੀਂ ਨਹੀਂ ਵਿਆਹ ਵੇਖ ਕੇ ਨਾ ਤੇ ਫਿਰ ਮਾਰਦੇ ਆ ਗੇੜਾ, ਆਉਂਦੇ ਆ ਆਪਾਂ ਹੀ, ਚਾਹੇ ਤੁਸੀਂ ਆ ਜਿਓ। ਹੈਂ ਕੋਈ ਨਹੀਂ ਕੋਈ ਨਹੀਂ ਆਵਾਂਗੇ। ਹਾਂ ਠੀਕ ਆ। ਨਹੀਂ ਨਹੀਂ ਚੇਤਾ ਕਾਹਲੀ ਭੁਲਾਉਣਾ, ਬਸ ਕੱਲ੍ਹ ਦਾ ਦਿਨ ਵਿਆਹ ਵਾ, ਮੁੜ ਕੇ ਵਿਹਲੇ ਹੀ ਆ, ਕੋਈ ਨਹੀਂ। ਠੀਕ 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 ਆ, ਚੰਗਾ। ਵਿਆਹ ਕਰਨ ਦੇ ਆ, ਸਾਰੇ ਪੁੱਛਣ ਦੇ ਆ ਵੀ ਕਿਹਨੂੰ ਸੱਦਿਆ ਵਾ ਕਿਹਨੂੰ ਨਹੀਂ ਸੱਦਿਆ, ਤੇ ਕੀ ਬੰਦਾ ਆਖੇ। ਉੱਦਾਂ ਵੀ ਨਾ ਭੂਆ ਦੀ ਮੈਂ ਜ਼ਿਆਦਾ ਜ਼ਿਆਦਾ ਪ੍ਰਧਾਨਗੀ ਆ, ਜਿੱਦਾਂ ਭੂਆ ਕਹਿੰਦੀ ਨਾ ਉੱਦਾਂ ਹੀ ਕਰਨ ਦੇ ਆ। ਚਾਚੀ ਵਿਚਾਰੀ ਦਾ ਨਾ ਕੋਈ ਵੱਸ ਨਹੀਂ ਆ ਮੈਨੂੰ ਜਾਪਦਾ ਇਹਦੇ ਵਿੱਚ। ਉਹ ਤਾਂ ਵਿਚਾਰੀ ਚੁੱਪ ਕਰਕੇ ਪਰੇ ਜਿਹੇ ਹੋ ਕੇ ਬੈਠੀ ਸੀ, ਤੇਲ ਵਾਲੇ ਦਿਨ ਵੀ ਨੀ ਬਹੁਤੀ ਉਹ ਗਾਂਹ ਹੋਈ, ਆਪ ਹੀ ਭੁੜਕਦੀ ਫਿਰਦੀ ਸੀ ਗਾਂਹ ਗਾਂਹ। ਕੀ ਪਤਾ ਕੀ ਹਿਸਾਬ ਕਿਤਾਬ ਹੈ ਇਹਦਾ, ਇਹ ਤਾਂ ਹੁਣ ਹੌਲੀ ਹੌਲੀ ਭੇਤ ਆਊਗਾ ਇਹਦਾ, ਫੇਰ ਹੀ ਪਤਾ ਲੱਗੂ ਕੀ ਚੀਜ਼ ਵਾ। ਉੱਦਾਂ ਮੈਂ ਨਾ ਇੱਕ ਗੱਲ ਨੋਟ ਕੀਤੀ ਆ ਵੀ ਜਿੱਦਾਂ ਚਾਚੀ ਜੀ ਕਹਿੰਦੇ ਸੀ ਨਾ, ਸੇਮ ਉੱਦਾਂ ਹੀ ਭੂਆ ਕਰਨ ਦੀ ਆ। ਮੈਨੂੰ ਤੇ ਲੱਗਦਾ ਵਾ ਜਿਹੜੀ ਇਹਨਾਂ ਦੀ ਪਹਿਲੀ ਵਹੁਟੀ ਸੀ ਨਾ, ਉਹ ਇਹਨੇ ਸਭ ਕੁਛ ਕੀਤਾ ਵਾ। ਚਾਚੀ ਦਾ ਸਭ ਕੁਛ ਨਾ ਸੱਚ ਹੀ ਆ ਜੋ ਉਹ ਕਹਿੰਦੇ ਆ। ਕੋਈ ਗੱਲ ਨਹੀਂ ਭੂਆ, ਕਿੰਨਾ ਕੁ ਚਿਰ ਆਉਣਾ ਇੱਥੇ? ਚੱਲ ਕੋਈ ਨਹੀਂ ਭੂਆ, ਕਿੰਨਾ ਕੁ ਚਿਰ ਆਉਣਾ ਵਾ ਇੱਥੇ? ਛੇਤੀ ਨਾ ਤੇਰੀ ਛੁੱਟੀ ਕਰਾਉਂਗੀ ਇੱਥੋਂ, ਵੇਖੀ ਸਹੀ।